ਮਦਰ ਟਰੇਸਾ ਸਤਿਕਾਰਯੋਗ ਹੋ ਸਕਦੇ ਨੇ, ਪਰ ਸਾਡੇ ਧਰਮ ਵਾਸਤੇ ਅਸੀਂ ਆਪਣੇ ਬੱਚਿਆਂ ਨੂੰ ਭਾਈ ਕਨ੍ਹਈਆ ਜੀ ਤੇ ਅ, ਅ, ਭਗਤ ਪੂਰਨ ਸਿੰਘ ਪੜ੍ਹਾਈਏ।
ਸਾਡੇ ਨਾਲ ਜੁੜ ਚੁੱਕੇ ਨੇ ਚੀਫ ਖਾਲਸਾ ਦੀਵਾਨ ਦੇ ਕੱਢੇ ਗਏ ਮੈਂਬਰ ਸਰਦਾਰ ਅਮਰਜੀਤ ਸਿੰਘ ਭਾਟੀਆ ਜੀ। ਭਾਟੀਆ ਸਾਹਿਬ, ਤੁਹਾਨੂੰ ਕਿਉਂ ਕੱਢਿਆ ਗਿਆ ਸੀਗਾ ਜੀ?
ਦੇਖੋ, ਸ਼ੁਰੂ ਤੋਂ ਹੀ ਅਸੀਂ ਜਿਹੜੀ ਹੈ ਪੰਥ ਦੀ ਆਵਾਜ਼ ਜਾਂ ਗੁਰਮਤਿ ਦੀ, ਸਿੱਖੀ ਦੀ ਆਵਾਜ਼ ਬੁਲੰਦ ਕਰਨ ਦਾ ਸਾਡਾ ਸੁਭਾਅ ਹੈ।
ਹੂੰ।
ਜਦੋਂ ਡਾਕਟਰ ਇੰਦਰਬੀਰ ਸਿੰਘ ਨਿੱਜਰ ਬਣੇ, ਅਸੀਂ ਸਾਰਿਆਂ ਨੇ ਉਹਨਾਂ ਦੀ ਚੋਣ ਬੜੀ ਜੋਸ਼ੋ ਖਰੋਸ਼ ਨਾਲ ਕੀਤੀ ਕਿ ਡਾਕਟਰ ਇੰਦਰਬੀਰ ਸਿੰਘ ਇੱਕ ਬੇਦਾਗ ਸ਼ਖਸੀਅਤ ਨੇ, ਅਸੀਂ ਵੀ ਵੋਟਾਂ ਪਾਈਆਂ। ਪਰ ਜਿਉਂ ਹੀ ਉਹ ਪ੍ਰਧਾਨ ਦੀ ਕੁਰਸੀ ਤੇ ਬਿਰਾਜਮਾਨ ਹੋਏ, ਉਹਨਾਂ ਦਾ ਮੈਂ ਕਹਾਂਗਾ ਵੀ ਅਸਲੀ ਚਿਹਰਾ ਜਿਹੜਾ ਉਹ ਉਜਾਗਰ ਹੋਣਾ ਸ਼ੁਰੂ ਹੋ ਗਿਆ ਤੇ ਉਹਨਾਂ ਦੇ ਆਲੇ ਦੁਆਲੇ ਇੱਕ ਇਹੋ ਜਿਹੀ ਭੀੜ ਇਕੱਠੀ ਹੋ ਗਈ ਜਿਨੇ ਚੀਫ ਖਾਲਸਾ ਦੀਵਾਨ ਵਿੱਚ ਜਿੱਥੇ ਆਰਥਿਕ ਤੌਰ ਤੇ ਲੁੱਟ ਮਚਾਈ, ਉੱਥੇ ਧਾਰਮਿਕ ਤੌਰ ਤੇ ਐਡੀਆਂ ਵੱਡੀਆਂ ਬੇਨਿਜ਼ਮੀਆਂ ਜਾਂ ਅਨਿਯਮਤਾਵਾਂ ਕਰਨੀਆਂ ਸ਼ੁਰੂ ਕਰਤੀਆਂ ਜਿਹੜੀਆਂ ਸਾਡੇ ਕੋਲੋਂ ਬਰਦਾਸ਼ਤ ਨਹੀਂ ਹੋਈਆਂ। ਅਸੀਂ ਆਰਥਿਕ ਤੌਰ ਤੇ ਲੁੱਟ ਖਸੁੱਟ ਦਾ ਤੇ ਜਿਹੜੀਆਂ ਧਾਰਮਿਕ ਬੇਨਿਜ਼ਮੀਆਂ ਜਾਂ ਧਾਰਮਿਕ ਅਨਿਯਮਤੀਆਂ ਦਾ ਵਿਰੋਧ ਕੀਤਾ ਤਾਂ ਉਹਨਾਂ ਨੂੰ ਅਸੀਂ ਖੜਕਣ ਲੱਗ ਪਏ, ਕਿਉਂਕਿ ਪਿਛਲੇ ਸਮੇਂ ਜਦੋਂ ਦੇ ਡਾਕਟਰ ਇੰਦਰਬੀਰ ਸਿੰਘ ਨਿੱਜਰ ਬਣੇ ਤਾਂ ਉਹਨਾਂ ਨੇ ਤਕਰੀਬਨ ਪਚੱਤਰ ਕਰੋੜ ਰੁਪਏ ਦੀ ਜਾਂ ਤੇ ਜ਼ਮੀਨਾਂ ਖਰੀਦ ਲਈਆਂ ਤੇ ਜਾਂ ਉਹਨਾਂ ਦੀਆਂ ਉਸਾਰੀਆਂ ਤੇ ਰੁਪਈਏ ਲਗਾਉਣੇ ਸ਼ੁਰੂ ਕਰ ਦਿੱਤੇ, ਉਹ ਵੀ ਇੱਕ ਪ੍ਰੋਸੀਜਰ ਅਪਣਾਏ ਬਗੈਰ। ਜਦੋਂ ਅਸੀਂ ਉਹਨਾਂ ਨੂੰ ਐਸ ਪ੍ਰੋਸੀਜਰ ਦੇ ਵਿੱਚ ਆਉਣ ਦੀ ਬਾਰ-ਬਾਰ ਗੱਲ ਕਰਦੇ ਤਾਂ ਉਹਨਾਂ ਨੂੰ ਅਸੀਂ ਚੁੱਭਣ ਲੱਗ ਪਏ।
ਤੁਸੀਂ ਧਾਰਮਿਕ ਬੇਨਿਯਮੀ ਦੀ ਗੱਲ ਕੀਤੀ, ਕੀ ਧਾਰਮਿਕ ਬੇਨਿਯਮੀ ਕੀਤੀ?
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ ਕਿ ਚੀਫ ਖਾਲਸਾ ਦੀਵਾਨ ਦੇ ਵਿੱਚ ਇੱਕ ਡਾਇਰੈਕਟਰ ਐਜੂਕੇਸ਼ਨ ਦੀ ਭਰਤੀ ਕੀਤੀ ਗਈ, ਜਿਹੜਾ ਅਸੀਂ ਵਿਰੋਧ ਕੀਤਾ ਕਿ ਉਹ ਇੱਕ ਰਾਧਾ ਸੁਆਮੀ ਡੇਰੇ ਦੇ ਉੱਤੇ ਕਥਾ ਕਰਦਾ, ਉਹਨਾਂ ਦਾ ਪ੍ਰਚਾਰਕ ਹੈ।
ਹੂੰ ਹੂੰ।
ਕੀ ਤੁਸੀਂ ਇੱਕ ਸਿੱਖ ਸੰਸਥਾ ਦੇ ਵਿੱਚ ਇੱਕ ਰਾਧਾ ਸੁਆਮੀ ਡੇਰੇ ਦੇ ਪ੍ਰਚਾਰਕ ਨੂੰ ਲਾਣਾ ਯੋਗ ਹੈ? ਫਿਰ ਅਸੀਂ ਚਿੱਠੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਲਿਖੀ ਤੇ ਉਹ ਬਾਈ ਨੇਮ ਮੇਰੇ ਕੋਲ ਚਿੱਠੀ ਮੌਜੂਦ ਹੈ, ਜਿਹਦੇ 'ਚ ਬੜਾ ਸਪਸ਼ਟ ਆਦੇਸ਼ ਹੈ ਕਿ ਕਿਸੇ ਵੀ ਡੇਰੇ ਦਾ ਰਾਧਾ ਸੁਆਮੀ ਦਾ ਉਪਾਸਕ ਨੂੰ ਕਿਸੇ ਵੀ ਸਿੱਖ ਸੰਸਥਾ ਦੇ ਵਿੱਚ ਕਿਸੇ ਯੋਗ ਸੀਟ ਤੇ, ਵੱਡੀ ਸੀਟ ਤੇ ਲਾਣਾ ਜਿਹੜਾ ਯੋਗ ਨਹੀਂ ਹੈ। ਇਹ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਚਿੱਠੀ ਅੱਜ ਵੀ ਮੇਰੇ ਕੋਲ ਮੌਜੂਦ ਹੈ। ਅਸੀਂ ਉਹਦਾ ਵਿਰੋਧ ਕੀਤਾ। ਇਹਨਾਂ ਨੇ ਈਸਾਈਆਂ ਈਸਾਈ ਪ੍ਰਚਾਰਕ ਜਿਹੜੀ ਮਦਰ ਟਰੇਸਾ ਦਾ ਜਨਮ ਦਿਨ ਸਕੂਲਾਂ ਦੇ ਵਿੱਚ ਮਨਾਉਣਾ ਸ਼ੁਰੂ ਕੀਤਾ, ਅਸੀਂ ਉਹਦਾ ਵਿਰੋਧ ਕੀਤਾ। ਅਸੀਂ ਉਹਨਾਂ ਨੂੰ ਕਿਹਾ ਕਿ ਭਾਈ ਕਨ੍ਹਈਆ ਜੀ ਦਾ ਤੇ ਭਗਤ ਪੂਰਨ ਸਿੰਘ ਦਾ ਕਿਉਂ ਨਹੀਂ ਮਨਾਇਆ ਜਾਂਦਾ? ਇਹ ਇਹ ਸਾਡੇ ਰੋਲ ਮਾਡਲ ਨੇ। ਮਦਰ ਟਰੇਸਾ ਸਤਿਕਾਰਯੋਗ ਹੋ ਸਕਦੇ ਨੇ, ਪਰ ਸਾਡੇ ਧਰਮ ਵਾਸਤੇ ਅਸੀਂ ਆਪਣੇ ਬੱਚਿਆਂ ਨੂੰ ਭਾਈ ਕਨ੍ਹਈਆ ਜੀ ਤੇ ਭਗਤ ਪੂਰਨ ਸਿੰਘ ਪੜ੍ਹਾਈਏ। ਉਹਨਾਂ ਨੂੰ ਇਹ ਗੱਲ ਚੰਗੀ ਨਹੀਂ ਲੱਗੀ। ਮੈਂ ਛੋਟੀ ਜਿਹੀ ਉਦਾਹਰਨ ਤੁਹਾਨੂੰ ਹੋਰ ਦਵਾਂਗਾ। ਤੁਸੀਂ ਪਿਛਲੇ ਸਮੇਂ 'ਚ ਬਹੁਤ ਸਾਰੀਆਂ ਉਹਨਾਂ ਦੀਆਂ ਵੀਡੀਓਜ਼, ਉਹਨਾਂ ਦੀਆਂ ਫੋਟੋਆਂ, ਪ੍ਰੈਸ ਕਵਰੇਜ ਦੇਖ ਸਕਦੇ ਹੋ ਕਿ ਜਦੋਂ ਵੀ ਕੋਈ ਉਦਘਾਟਨ ਕਰਦੇ ਨੇ ਜਾਂ ਕੋਈ ਨਵੀਂ ਚੀਜ਼, ਨਵਾਂ ਕਮਰਾ ਬਣਾਇਆ ਜਾਂਦਾ, ਲੈਬ ਬਣਾਈ ਜਾਂਦੀ, ਸਕੂਲ ਦਾ ਉਦਘਾਟਨ ਕੀਤਾ ਜਾਂਦਾ, ਬੱਸਾਂ ਲਈਆਂ ਜਾਂਦੀਆਂ ਨੇ, ਉਹਦੇ ਵਿੱਚ ਕੇਕ ਕੱਟ ਕੇ ਉਹਦਾ ਉਦਘਾਟਨ। ਕੇਕ ਕੱਟਣਾ ਈਸਾਈਅਤ ਦਾ ਪ੍ਰਤੀਕ ਹੈ। ਸਾਡੇ ਵਿੱਚ ਗੁਰਮਤ, ਅਸੀਂ ਤੇ ਆਪਣੇ ਜੋ ਬੱਚਿਆਂ ਨੂੰ ਪੜ੍ਹਾਵਾਂਗੇ, ਜੋ ਅਸੀਂ ਰੋਲ ਮਾਡਲ ਦਿਖਾਵਾਂਗੇ, ਬੱਚੇ ਉਹ ਹੀ ਸਿੱਖਣਗੇ। ਸਿੱਖ ਧਰਮ ਵਿੱਚ ਅਰਦਾਸਾਂ ਸੋਧ ਕੇ ਤੇ ਦੇਗ ਵਰਤਾ ਕੇ ਜਿਹੜੀ ਉਹ ਕਿਸੇ ਚੀਜ਼ ਦੀ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਕੀਤਾ ਜਾਂਦਾ ਹੈ। ਕੇਕ ਕੱਟਣਾ ਸਾਡੀ ਰਵਾਇਤ ਨਹੀਂ। ਇਹੋ ਜਿਹੀਆਂ ਬਹੁਤ ਸਾਰੀਆਂ ਜਿਹੜੀਆਂ ਉਣਤਾਈਆਂ ਨੇ ਧਾਰਮਿਕ ਤੌਰ ਤੇ, ਅਸੀਂ ਉਹਨਾਂ ਦਾ ਵਿਰੋਧ ਕੀਤਾ ਤੇ ਅਸੀਂ ਉਹਨਾਂ ਨੂੰ ਚੁੱਭਣ ਲੱਗ ਪਏ, ਜਿਹਦੇ ਕਰਕੇ ਉਹਨਾਂ ਨੇ ਕਿਹਾ ਵੀ ਇਹ ਇਹਨਾਂ ਨੂੰ ਬਾਹਰ ਕਰਨਾ। ਜੇ ਮੈਂ ਪ੍ਰੋਫੈਸਰ ਬਲਜਿੰਦਰ ਸਿੰਘ ਹਰਾਂ ਦੀ, ਜਿਹੜੇ ਸਾਡੇ ਨਾਲ ਕੱਢੇ ਗਏ ਨੇ, ਜੇ ਮੈਂ ਉਹਨਾਂ ਦੀ ਗੱਲ ਕਰਾਂ ਤੇ ਉਹਨਾਂ ਦਾ ਪੰਥਕ ਪਿਛੋਕੜ ਜਿਹੜਾ ਉਹ ਕੋਈ ਚਾਲੀ ਪੰਜਾਹ ਸਾਲ ਹੈ, ਉਹਨਾਂ ਨੇ ਜਿਹੜਾ ਸਿੱਖ ਸੰਘਰਸ਼ ਨੂੰ ਆਪਣੇ ਪਿੰਡੇ ਤੇ ਹੰਢਾਇਆ। ਜੇ ਇਹੋ ਜਿਹੇ ਬੰਦੇ ਵੀ ਉਹਨਾਂ ਨੂੰ ਦੀਵਾਨ ਦੇ ਵਿੱਚ ਚੁੱਭਦੇ ਨੇ। ਜੇ ਮੈਂ ਪ੍ਰੋਫੈਸਰ ਹਰੀ ਸਿੰਘ ਦੀ ਗੱਲ ਕਰਾਂ ਤੇ ਉਹਨਾਂ ਨੂੰ ਇੱਕ ਚੇਅਰਮੈਨ ਜਿਹੜਾ ਉਹ ਉਹਨਾਂ ਧਰਮ ਪ੍ਰਚਾਰ ਕਮੇਟੀ ਦਾ ਬਣਾਇਆ ਗਿਆ ਸੀ, ਤੇ ਆਪਣੇ ਕਾਰਜਕਾਲ ਦੌਰਾਨ ਜਿਵੇਂ ਉਹਨਾਂ ਨੇ ਦੱਸਿਆ ਕਿ ਬਹੁਤ ਸਾਰੀਆਂ ਫਿਲਮਾਂ, ਬਹੁਤ ਸਾਰੇ ਸੈਮੀਨਾਰ ਕਰਾਏ, ਇੱਥੋਂ ਤੱਕ ਕਿ ਨੌ ਸੌ ਬੱਚੇ ਨੂੰ ਧਰਮ ਪ੍ਰਚਾਰ ਅੰਮ੍ਰਿਤ ਛਕਾਇਆ ਗਿਆ। ਤੇ ਇਹਨਾਂ ਨੂੰ ਹਟਾ ਕੇ ਕਿਹਨੂੰ ਬਣਾਇਆ? ਇੱਕ ਡਰੱਗ ਸਮਗਲਰ। ਮੈਨੂੰ ਨਾਂ ਲੈਣ ਚ ਕੋਈ ਇੱਕ ਧਰਮ ਪ੍ਰਚਾਰ ਦੀ ਵਾਂਗਡੋਰ ਲੈ ਗਈ ਤੇ ਸਾਡੇ ਸਕੂਲ ਦੇ ਜਿਹੜੇ ਚਾਲੀ ਹਜ਼ਾਰ ਬੱਚੇ ਨੇ, ਕਿਤੇ ਉਹਨਾਂ ਦਾ ਭਵਿੱਖ ਖਤਰੇ 'ਚ ਤਾਂ ਨਹੀਂ ਹੈ? ਜਦੋਂ ਅਸੀਂ ਇਹ ਗੱਲਾਂ ਦਾ ਰੌਲਾ ਪਾਉਂਦੇ ਆ ਤੇ ਸਾਨੂੰ ਕਹਿੰਦੇ ਤੁਸੀਂ ਦੀਵਾਨ ਤੋਂ ਬਾਹਰ ਚੱਲ ਜਾਓ। ਕੀ ਦੋਸ਼ ਹੈ ਸਾਡਾ? ਅੱਜ ਵੀ ਜਦੋਂ ਪ੍ਰੈਸ ਕਾਨਫਰੰਸ ਕਰਦੇ ਨੇ, ਸਾਡੀ ਪ੍ਰੈਸ ਕਾਨਫਰੰਸ ਕਰਨ ਤੋਂ ਬਾਅਦ, ਉਹਨਾਂ ਦੇ ਦੋਸ਼ ਲਾਉਣ ਤੋਂ ਬਾਅਦ ਵੀ ਅੱਜ ਵੀ ਡਾਕਟਰ ਨਿੱਝਰ ਉਹਨਾਂ ਨੂੰ ਆਪਣੇ ਨਾਲ ਦੀ ਕੁਰਸੀ ਤੇ ਬਿਠਾਉਂਦੇ ਨੇ। ਆਪਣੇ ਨਾਲ ਕੁਰਸੀ ਤੇ ਬਹਾਣਾ ਇਹ ਕਿਸ ਗੱਲ ਦਾ ਸੰਕੇਤ ਹੈ? ਜੇ ਪ੍ਰਿੰਸ ਦੀ ਗੱਲ ਕੀਤੀ ਜਾਵੇ, ਸੁਖਜਿੰਦਰ ਸਿੰਘ ਪ੍ਰਿੰਸ, ਜਦੋਂ ਸੂਰੀ ਦਾ ਸੂਰੀ ਨੂੰ ਮਾਰਿਆ ਗਿਆ ਇੱਕ ਸੰਦੀਪ ਸਿੰਘ ਨਾਂ ਦੇ ਲੜਕੇ ਕੋਲੋਂ, ਤੇ ਉਸ ਦੇ ਬੱਚੇ ਜਿਹੜੇ ਉਹਦੇ ਪਰਿਵਾਰ ਦੇ ਬੱਚੇ ਸਾਡੇ ਗੋਲਡਨ ਐਵਨਿਊ ਬ੍ਰਾਂਚ ਵਿੱਚ ਪੜ੍ਹਦੇ ਨੇ। ਅਸੀਂ ਕਿਉਂਕਿ ਉਹਨੇ ਇੱਕ ਪੰਥਕ ਕਾਰਜ ਕੀਤਾ ਹੈ, ਉਹਨੇ ਸੂਰੀ ਨੇ ਸਾਡੀਆਂ ਧੀਆਂ ਭੈਣਾਂ ਵਾਸਤੇ ਬੜੀ ਗਲਤ ਸ਼ਬਦਾਵਲੀ ਵਰਤੀ, ਪੰਥ ਵਾਸਤੇ ਬੜੀ ਸ਼ਬਦਾਵਲੀ ਗਲਤ ਵਰਤੀ, ਤੇ ਉਹ ਇੱਕ ਪੰਥ ਦੋਖੀ ਜਿਹੜਾ ਸਿੱਖਾਂ ਦੇ ਵਿੱਚ ਗਰਦਾਨਿਆ ਗਿਆ। ਜਦੋਂ ਉਹਨਾਂ ਇਹ ਸੋਧਾ ਲਾਇਆ ਗਿਆ ਇੱਕ ਸੰਦੀਪ ਸਿੰਘ ਨਾਂ ਦੇ ਮੁੰਡੇ ਕੋਲੋਂ, ਤੇ ਉਹਦੇ ਪਰਿਵਾਰ ਦੇ ਬੱਚੇ ਸਾਡੇ ਗੋਲਡਨ ਐਵਨਿਊ ਬ੍ਰਾਂਚ 'ਚ ਪੜ੍ਹਦੇ ਸਨ। ਉਹਨਾਂ ਨੇ ਪ੍ਰੋਫੈਸਰ ਸਾਹਿਬ ਨਾਲ ਸੰਪਰਕ ਕੀਤਾ ਕਿ ਅਸੀਂ ਦੀਵਾਨ ਨੂੰ ਇੱਕ ਬੇਨਤੀ ਕੀਤੀ ਕਿ ਉਹਨਾਂ ਇੱਕ ਪੰਥਕ ਕੰਮ ਕੀਤਾ, ਉਸ ਬੱਚਿਆਂ ਨੂੰ ਲੋੜ ਹੈ, ਅਸੀਂ ਕਿਉਂ ਨਹੀਂ ਉਹਨਾਂ ਦੀਆਂ ਫੀਸਾਂ ਮਾਫ ਕਰ ਕਰ ਰਹੇ? ਪਰ ਕਿਸੇ ਤਰ੍ਹਾਂ ਦਾ ਕੋਈ ਜਵਾਬ ਨਾ ਆਉਣ ਦੇ ਬਾਵਜੂਦ ਜਦੋਂ ਉਹਨਾਂ ਨੂੰ ਕਿਹਾ ਕਿ ਢਾਈ ਸੌ ਰੁਪਈਆ ਫੀਸ ਮਾਫ ਕਰ ਦਿਆਂਗੇ, ਤਾਂ ਉਹ ਜਿਹੜਾ ਸੰਦੀਪ ਸਿੰਘ ਸੀ, ਉਹਦੇ ਪਰਿਵਾਰ ਨੇ ਉਹ ਚਿੱਠੀ ਪਾੜ ਕੇ ਉੱਤੇ ਸੁੱਟ ਦਿੱਤੀ। ਤੇ ਫਿਰ ਜਦੋਂ ਅਸੀਂ ਇਸ ਗੱਲ ਨੂੰ ਅੱਗੇ ਹੋਰ ਘੋਖਿਆ ਤੇ ਪ੍ਰਿੰਸ ਜਿਹੜਾ ਸੁਖਜਿੰਦਰ ਸਿੰਘ ਪ੍ਰਿੰਸ ਹੈ, ਉਹਦੇ ਬੱਚੇ ਜਿਹੜੇ ਨੇ ਮੈਨੇਜਮੈਂਟ ਕਾਲਜ ਚ ਪੜ੍ਹਦੇ ਸੀ, ਤੇ ਉਹਦੇ ਦੋ ਸਾਲ ਦੇ ਉਹਦੇ ਬੇਟੇ ਦੀ ਫੀਸ ਨਹੀਂ ਸੀ ਜਮ੍ਹਾਂ ਹੈਗੀ, ਉਹ ਮੁਫਤ ਪੜ੍ਹ ਰਿਹਾ ਸੀ। ਤੇ ਸਾਡਾ ਸਵਾਲ ਡਾਕਟਰ ਇੰਦਰਬੀਰ ਸਿੰਘ ਨਿੱਝਰ ਹੈ, ਜੇ ਪ੍ਰਿੰਸ ਦੇ ਬੱਚੇ ਪੜ੍ਹ ਸਕਦੇ ਨੇ, ਤੇ ਉਹ ਪੰਥਕ ਕਾਰਜ ਕਰਨ ਵਾਲਾ ਜਿਹੜਾ ਸੰਦੀਪ ਹੈ, ਉਹਦੇ ਪਰਿਵਾਰ ਦੇ ਬੱਚੇ ਕਿਉਂ ਨਹੀਂ ਪੜ੍ਹ ਸਕਦੇ? ਸਾਡੀਆਂ ਇਹੋ ਜਿਹੀਆਂ ਜਿਹੜੀਆਂ ਸੀ ਉਹਨਾਂ ਨਾਲ ਲੜਾਈ ਸੀ, ਜਿਹੜੀ ਉਹਨਾਂ ਨੂੰ ਬਰਦਾਸ਼ਤ ਨਹੀਂ ਸੀ ਹੋ ਰਹੀ। ਉਹ ਆਰਥਿਕ ਤੌਰ ਤੇ ਵੀ ਜਿਹੜੀ ਅਸੀਂ ਉਹਨਾਂ ਦੀ ਲੁੱਟ ਖਸੁੱਟ ਦਾ ਵਿਰੋਧ ਕਰਦੇ ਹਾਂ, ਇਹ ਕਾਰਨ ਸੀ ਸਾਨੂੰ ਉਹਨਾਂ ਨੂੰ ਬਾਹਰ ਦਾ ਸਾਨੂੰ ਰਸਤਾ ਤੋਂ।
ਚਲੋ ਇਹ ਗੱਲ ਹੋ ਗਈ ਜੀ। ਜੇ ਆਪਾਂ ਸੂਰੀ ਦੀ ਗੱਲ ਕਰਦੇ ਹਾਂ, ਉਹ ਅਸੀਂ ਕਹਿੰਦੇ ਕਿ ਸਿੱਖਾਂ ਦੇ ਖਿਲਾਫ ਬੋਲਦਾ ਸੀ, ਸਿੱਖਾਂ ਦੀਆਂ ਮਾਂ ਭੈਣਾਂ ਧੀਆਂ ਭੈਣਾਂ ਨੂੰ ਬੁਰੇ ਸ਼ਬਦ ਬੋਲਦਾ ਸੀ।
ਉਹਨੂੰ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਨੀ ਬਣਦੀ ਸੀ ਕਿ ਸੋਧਾ ਲਾਉਣਾ ਹੀ ਜਿਹੜਾ ਉਹ ਉਹ
ਦੇਖੋ, ਇਹ ਉਹਦਾ ਆਪਣਾ ਜਿਹੜਾ ਸੀ ਉਹਦਾ ਫੈਸਲਾ ਸੀ, ਅਸੀਂ ਉਹਦੇ 'ਚ ਇਨਵੋਲਵ ਨਹੀਂ ਹੈ ਜਾਂ ਕੋਈ ਵੀ ਹੋਰ ਬੰਦਾ ਇਨਵੋਲਵ ਨਹੀਂ ਹੈ।
ਹੂੰ ਹੂੰ।
ਜੋ ਕਾਨੂੰਨ ਨੇ ਆਪਣਾ ਕੰਮ ਕਰਨਾ ਉਹ ਕਰ ਰਿਹਾ, ਪਰ ਇੱਕ ਪੰਥਕ ਅਸੀਂ ਉਹਦੀ ਸੋਚ ਦੀ ਕਦਰ ਕਰਦੇ ਹੋਏ, ਜਿਹੜੀ ਸਾਡੀ ਸੰਸਥਾ ਪੰਥਕ ਸੰਸਥਾ, ਅਸੀਂ ਤੇ ਆਪਣਾ ਜਿਹੜਾ ਉਹਦੇ ਬੱਚਿਆਂ ਦਾ ਤਾਂ ਕੋਈ ਕਸੂਰ ਨਹੀਂ ਨਾ, ਉਹਦੇ ਬੱਚੇ ਜੇ ਉਸ ਕਰਕੇ ਪੜ੍ਹਾਈ ਤੋਂ ਵਿਉਨੇ ਰਹਿ ਜਾਣ ਤਾਂ ਇਹ ਗੱਲ ਗਲਤ ਹੈ। ਅਸੀਂ ਉਹਦੇ ਬੱਚਿਆਂ ਨੂੰ ਸਾਂਭਣਾ ਸਾਡਾ ਪੰਥ ਦਾ ਫਰਜ਼ ਹੈ। ਬਹੁਤ ਸਾਰੇ ਜਿਹੜੇ ਸ਼ਹੀਦ ਪਰਿਵਾਰ ਨੇ, ਅੱਜ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਨੂੰ ਸਹਾਇਤਾ ਦਿੰਦੀ ਹੈ, ਚਾਹੇ ਉਹ ਵਕੀਲ ਦੇ ਰੂਪ ਚ ਹੋਏ, ਉਹਨਾਂ ਦੇ ਬੱਚਿਆਂ ਦੇ ਰੂਪ ਚ ਹੋਏ, ਬਹੁਤ ਸਾਰੀਆਂ ਨੌਕਰੀਆਂ ਦਿੱਤੀਆਂ ਜਾਂਦੀਆਂ ਜਿਹੜੇ ਕੋਈ ਪੰਥਕ ਕਾਰਜ ਕਰਦੇ ਨੇ। ਪੰਥਕ ਸੰਸਥਾਵਾਂ ਦਾ ਕੰਮ ਹੀ ਹੈ।